ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅਸੀਂ ਆ ਘੋਨੇਵਾਲ ਪਿੰਡ ਜਿਹੜੀ ਕੋਠੀ, ਇਧਰੋਂ ਬੜਾ ਇਹਨਾਂ ਨੇ ਭਰਾਵਾਂ ਨੇ ਆਪਣਾ ਜਿਹੜਾ ਦੁੱਖ ਬਿਆਨ ਕੀਤਾ ਸੀ ਕਿ ਸਾਡੀ 1.5 ਕਰੋੜ ਦੀ ਕੋਠੀ, ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਹਾਲਾਤਾਂ ਨੇ ਅੱਜ ਸਮੇਂ ਤੇ ਇੱਥੇ ਲਿਆ ਕੇ ਖੜੇ ਕਰਤੇ ਤੇ ਹਾਲਾਤ ਦੇਖੋ ਕਿਸ ਤਰ੍ਹਾਂ ਦੇ ਨੇ। ਅਸੀਂ ਆਪਣੇ ਇਹਨਾਂ ਭਰਾਵਾਂ ਨੂੰ ਕੁਝ ਦੇ ਤਾਂ ਨਹੀਂ ਸਕਦੇ, ਪਰ ਇਹਨਾਂ ਦੇ ਦੁੱਖ ਵਿੱਚ ਅਸੀਂ ਆ ਸ਼ਰੀਕ ਹੋਣ ਵਾਸਤੇ ਸੰਗਰੂਰ ਤੋਂ ਚੱਲ ਕੇ ਆਏ ਆ, ਇਹਨਾਂ ਨੂੰ ਇਹ ਸਹਾਰਾ ਦੇਣ ਵਾਸਤੇ ਕਿ ਅਸੀਂ ਤੁਹਾਡੇ ਨਾਲ ਖੜੇ ਆ। ਦੇਣ ਵਾਲਾ ਤੇ ਉਹ ਉੱਪਰ ਵਾਲਾ ਪਰਮਾਤਮਾ, ਅਸੀਂ ਕਿਸੇ ਨੂੰ ਕੁਝ ਨਹੀਂ ਦੇ ਸਕਦੇ, ਹੱਥ ਜੋੜ ਕੇ ਬੇਨਤੀ ਕਰਦੇ ਆ, ਪਰ ਆ ਭਰਾਵਾਂ ਦੇ ਦੁੱਖ ਦੇ ਵਿੱਚ ਅਸੀਂ ਜ਼ਰੂਰ ਸ਼ਰੀਕ ਆ। ਜੋ ਵੀ ਸਾਥੋਂ ਕੁਝ ਬਣ ਸਕੂਗਾ, ਜੋ ਵੀ ਚਾਹਣਗੇ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਸਾਡਾ ਪਹਿਲਾ ਗਰੁੱਪ ਆਇਆ ਸਿਰਫ ਲਗਭਗ 70 ਕੁ ਟਰਾਲੀਆਂ ਦਾ, ਤੇ ਇੰਨੇ ਗਰੁੱਪ ਸਾਡਾ ਪਰਸੋਂ ਨੂੰ 22 ਤਰੀਕ ਨੂੰ ਆਏਗਾ ਤੇ ਉਸ ਤੋਂ ਬਾਅਦ ਚ 24 ਤਰੀਕ ਨੂੰ ਵੀ ਆਏਗਾ। ਇਹ ਸਾਡੇ ਗਰੁੱਪ ਜਿਹੜੇ ਇਹਦੇ ਵਿੱਚ ਕਣਕ, ਪਸ਼ੂਆਂ ਦੇ ਲਈ ਜਿਹੜਾ ਚਾਰਾ ਤੇ ਤੂੜੀ ਆ, ਅਸੀਂ ਉਸ ਤੋਂ ਬਾਅਦ ਲੈ ਕੇ ਆਵਾਂਗੇ। ਉਹ ਤੋਂ ਜਿਹੜੀ ਅਗਲੀ ਤਿਆਰੀ ਸਾਡੀ ਇਹਨਾਂ ਭਰਾਵਾਂ ਦੇ ਜਿਹੜੇ ਵਾਹਣ ਖਰਾਬ ਹੋਏ ਆ, ਅਸੀਂ ਉਹਨਾਂ ਨੂੰ ਪੱਧਰ ਕਰਨ ਵਾਸਤੇ ਆਪਣੇ ਟਰੈਕਟਰ 5000 ਟਰੈਕਟਰ ਜਿਹੜਾ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਗਾਰੰਟੀ ਦੇ ਨਾਲ ਉਹ ਭੇਜਣਾ, ਕੋਈ ਕਹਿ ਕੇ ਨਹੀਂ ਜਾਂਦੇ। ਜਿਸ ਦਿਨ ਇਸ ਜਗ੍ਹਾ ਪਾਣੀ ਸੀਗਾ, ਸਾਡੀ ਸਾਰੀ ਸੂਬੇ ਦੀ ਟੀਮ ਇੱਥੇ ਹਾਜ਼ਰ ਸੀ, ਉਹ ਦੇਖ ਕੇ ਗਈ ਹੈ। ਉਦੋਂ ਇਹ ਕਹਿ ਕੇ ਗਏ ਨੇ ਭਰਾਵੋ ਕਿ ਅਸੀਂ ਅੱਜ ਖਾਲੀ ਹੱਥ ਆਏ ਆ, ਸਿਰਫ ਆ ਹਾਲਾਤ ਵੇਖਣ ਆਉਣ ਵਾਲੇ ਲੰਬੇ ਸਮੇਂ ਤੱਕ ਅਸੀਂ ਇਹ ਭਰਾਵਾਂ ਦੀ ਮਦਦ ਕਿਵੇਂ ਕਰ ਸਕੀਏ। ਉਸ ਮਦਦ ਦੇ ਲਈ ਅੱਜ ਸਾਡਾ ਜਿਹੜਾ ਪਹਿਲਾ ਗਰੁੱਪ ਅਸੀਂ ਇੱਥੇ ਪਹੁੰਚੇ ਆ। ਜਿੰਨੇ ਜਿੰਨੇ ਕੁ ਵੀ ਸਾਥੋਂ ਇੱਕ ਘਰ ਲਈ ਤਿੰਨ ਗੱਟੇ, ਚਾਰ ਗੱਟੇ, ਜਿਵੇਂ ਭਰਾਵਾਂ ਨੇ ਇੱਥੋਂ ਰਿਕੁਆਇਰਮੈਂਟ ਸਾਨੂੰ ਦੱਸੀ, ਅਸੀਂ ਕਣਕ ਦੀ ਸੇਵਾ ਕੀਤੀ ਹੈ, ਬਿਸਤਰਿਆਂ ਦੀ ਸੇਵਾ ਕੀਤੀ ਹੈ, ਪਸ਼ੂਆਂ ਦੇ ਵਾਸਤੇ ਅਚਾਰ ਤੇ ਤੂੜੀ ਹੈ ਜਿਹੜੀ, ਉਹ ਅਸੀਂ ਲਗਭਗ ਇੱਕ ਹਫ਼ਤੇ ਬਾਅਦ ਸਟਾਰਟ ਕਰਾਂਗੇ। ਉਸ ਤੋਂ ਬਾਅਦ ਚ ਵਾਹਣਾਂ ਦੇ ਵਿੱਚੋਂ ਪਾਣੀ ਨਿਕਲ ਜੂਗਾ, ਅਸੀਂ ਵਾਹਣਾਂ ਦੀ ਤਿਆਰੀ ਕਰਵਾਵਾਂਗੇ। ਅਸੀਂ ਕੁਝ ਨਾ ਦੇ ਸਕਦੇ ਹੋਏ ਜਿੰਨਾ ਪੰਜਾਬ ਨੇ ਇਹਨਾਂ ਭਰਾਵਾਂ ਦਾ ਦਰਦ ਸਮਝਿਆ, ਜੋ ਤਿਲ ਫੁੱਲ ਸਾਨੂੰ ਉਹਨਾਂ ਨੇ ਦਿੱਤਾ ਹੈ, ਅਸੀਂ ਕੱਲੇ ਕੱਲੇ ਸਮਾਨ ਦੀਆਂ ਲਿਸਟਾਂ ਬਣਾ ਕੇ ਉੱਥੋਂ ਸੇਵਾਦਾਰ ਬਣ ਕੇ ਇਹਨਾਂ ਭਰਾਵਾਂ ਤੱਕ ਪਹੁੰਚਾ ਰਹੇ ਹਾਂ ਤੇ ਪਹੁੰਚਾਵਾਂਗੇ। ਸਾਰੇ ਪੰਜਾਬ ਨੂੰ, ਸਾਰੇ ਭਾਰਤ ਨੂੰ ਤੇ ਬਾਹਰ ਦੇ ਜਿਹੜੇ ਸਾਡੇ ਭਰਾ ਬੈਠੇ ਆ, ਬੜੀ ਸੇਵਾ ਉਹਨਾਂ ਨੇ ਕੀਤੀ ਹੈ, ਬੜਾ ਉਹਨਾਂ ਦਾ ਧੰਨਵਾਦ ਆ। ਤੇ ਅਸੀਂ ਕਹਿੰਦੇ ਇਹਨਾਂ ਭਰਾਵਾਂ ਦੇ ਦੁੱਖ ਦੇ ਵਿੱਚ ਆਪਾਂ ਬਰਾਬਰ ਦੇ ਸ਼ਰੀਕ ਬਣ ਕੇ ਆਪਾਂ ਖੜਦੇ ਹਾਂ, ਭਰਾਵਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਜੋ ਵੀ ਅੱਗੇ ਸੇਵਾ ਕਹਿਣਗੇ ਅਸੀਂ ਉਹਨੂੰ ਪੂਰ ਚੜਾਵਾਂਗੇ। ਬਹੁਤ ਧੰਨਵਾਦ ਸਾਰੇ ਸਾਥੀਆਂ ਦਾ, ਸਾਰੇ ਪੰਜਾਬ ਦਾ, ਸਾਰੀ ਕੌਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ। ਤੂੰ ਲਾ ਉੱਪਰ ਘੁੰਮ ਕੇ, ਕੋਈ ਨਹੀਂ, ਉੱਪਰ ਘੁੰਮ ਕੇ ਆਵਾਂਗੇ। ਹੋਰ ਆਜੋ ਭਾਈ ਮੇਰੀ। ਇੱਧਰ ਦੀ ਬਣਾ ਪਹਿਲਾਂ।
ਬਹੁਤ ਵੱਡਾ ਨੁਕਸਾਨ ਪਿੰਡ ਘੋਨੇਵਾਲ ਵਿੱਚ ਹੜ੍ਹਾਂ ਦੇ ਕਾਰਨ ਹੋਇਆ ਹੈ। ਇਹ ਮੇਰੇ ਵੀਰ ਦੀ ਕੋਠੀ ਤੀ ਕਰੋੜਾਂ ਦੀ, ਜਿਹੜੀ ਅੱਜ ਤਹਿਸ ਨਹਿਸ ਹੋ ਚੁੱਕੀ ਹੈ। ਆਹ ਦੇਖ ਲਓ ਜੀ, ਇੱਧਰੋਂ ਇੱਕ ਖੂਨੀ ਮੰਜ਼ਰ ਦੇਖਿਆ ਇਹਨਾਂ ਬਾਈਆਂ ਨੇ ਇੱਥੇ।
ਪਾਣੀ ਖੜਾ।
ਪਾਣੀ ਦੇਖੋ ਹਲੇ ਵੀ ਇੱਥੇ ਖੜਾ ਹੈ। ਤੁਹਾਨੂੰ ਸਾਰੇ ਪਾਸੇ ਚੱਲ ਕੇ ਦਿਖਾਉਣੇ ਆ ਇਸ ਕੋਠੀ ਦੇ ਹਾਲਾਤ ਕਿਵੇਂ ਬਾਈ ਨੇ ਪਤਾ ਨਹੀਂ ਕਿਵੇਂ ਸ਼ੌਂਕ ਨਾਲ ਖੜੀ ਕਰੀ ਤੀ। ਆ ਜਾ ਉੱਧਰ ਜੀ, ਪਤਾ ਨਹੀਂ ਵਿਚਾਰੇ ਨੇ ਕਿਵੇਂ ਸ਼ੌਂਕ ਨਾਲ ਬਣਾਈ ਤੀ। ਆਹ ਦੇਖ ਲਓ ਹਾਲਾਤ ਦੇਖੋ ਜੀ, ਸੋਲਰ ਵਾਲਾ ਸਿਸਟਮ ਦਾ ਬੁਰਾ ਹਾਲ। ਦੇਖੋ ਜੀ ਹਾਲਾਤ ਕੋਠੀ ਦੇ। ਬਹੁਤ ਖੂਨੀ ਮੰਜ਼ਰ ਇਹਨਾਂ ਨੇ ਦੇਖਿਆ ਵਿਚਾਰਿਆਂ ਨੇ, ਕਰੋੜਾਂ ਦੀ ਕੋਠੀ।
1.5 ਕਰੋੜ ਰੁਪਇਆ ਲੱਗਾ ਜੀ ਤੇ 1.5 ਕਰੋੜ ਰੁਪਇਆ।
1.5 ਕਰੋੜ ਲੱਗਿਆ ਹੈ ਜੀ ਉਹਨਾਂ ਦੇ।
ਹਾਂ, ਕਹਿੰਦੇ ਪਹਿਲਾਂ ਬੋਲਿਆ ਇਹਨਾਂ ਨੇ, ਕਿਹਾ ਵੀ ਸਾਡਾ 1.5 ਕਰੋੜ ਦਾ ਨੁਕਸਾਨ ਹੋ ਗਿਆ।
ਕਹਿਣ ਦਾ ਦੇਖੋ ਦੱਸੇ ਰਹੇ ਜੀ ਉੱਪਰ ਦੇਖੋ ਚਵਾਰਿਆਂ ਦੇ ਵਿੱਚ।
ਦੱਸੇ ਰਹੇ ਜੀ, ਸਹੀ ਗੱਲ।
1.5 ਕਰੋੜ ਦੀ ਕੋਠੀ ਆਈ, ਦੇਖੋ ਤੁਹਾਡੇ ਸਾਹਮਣੇ ਹੜ੍ਹਾਂ ਨੇ ਕੀ ਹਾਲਾਤ ਕਰਤੇ। ਅਸੀਂ ਕੋਨਾਵਾਲਾ ਪਿੰਡ ਵਿੱਚ ਮੌਜੂਦ ਹਾਂ ਇਸ ਟਾਈਮ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹਨਾਂ ਲੋਕਾਂ ਲਈ ਅੱਜ ਸੇਵਾ ਲੈ ਕੇ ਪਹੁੰਚੀ ਹੈ, ਜਿਹੜੇ ਕਿ ਸਾਡੇ ਪਿੰਡ ਦੇ ਲੋਕ ਇਕੱਠੀ ਕਰ ਰਹੇ ਸੀ। ਦੇਖੋ ਜੀ। ਅੱਗੇ ਦਿਖਾਉਂਦੇ ਆ। ਆਹ ਦੇਖੋ ਜੀ, ਇਹ ਤਾਂ ਬੰਨ ਟੁੱਟੇ। ਆਹ ਦੇਖ ਲਓ ਜੀ, ਖੂਨੀ ਮੰਜ਼ਰ ਉਹ ਪਈ ਬਣੀ ਹੋਈ ਸੀ। ਦੇਖ ਲਓ ਜੀ, ਕਾਗਜ਼ ਪਿਆ ਹੈ ਲੈਟਰ ਤੇ, ਤਹਿਸ ਨਹਿਸ ਕਰਤੀ ਰੱਬ ਨੇ। ਆਹ ਦੇਖ ਲਓ ਜੀ। ਬਹੁਤ ਮਾੜੇ ਹਾਲਾਤ। ਦਿਖਾ ਰਿਹਾ ਹਾਂ।
ਤੇ ਸੋਚਿਆ ਨਹੀਂ ਹੋਣਾ ਬਾਈ ਨੇ ਵੀ ਆਹ ਕੁਛ ਦੇਖਣ। ਆਹ ਦੇਖੋ ਜੀ, ਪਾਣੀ ਕਿਵੇਂ ਟੋਏ ਪੱਟੇ ਨੇ। ਬਹੁਤ ਜ਼ਿਆਦਾ ਸੜਕਾਂ ਦੇ ਬੁਰੇ ਹਾਲਾਤ ਨੇ। ਸਾਰੀ ਕੋਠੀ ਦੀ ਕੋਠੀ ਖਤਮ। ਕਿੰਨੇ ਸ਼ੌਂਕ ਨਾਲ ਬਾਈ ਇਸ ਕੋਠੀ ਨੂੰ ਖੜਾ ਕਰਿਆ ਹੋਊ। ਇਹ ਉਹ ਕੋਠੀ ਹੈ ਜਿਹੜੀ ਆਪਣੀ ਵੀਡੀਓ ਵਾਇਰਲ ਹੋਈ ਸੀ, ਕੋਨੇ ਉਹਨਾਂ ਪਿੰਡ। ਤੁਹਾਨੂੰ ਅੱਗੇ ਦਿਖਾਉਣਾ, ਸੜਕਾਂ ਟੁੱਟੀਆਂ ਹੋਈਆਂ। ਆਹ ਦੇਖ ਲਓ ਜੀ, ਇਹਨਾਂ ਦੇ ਸੰਦ ਸੰਦੇੜਾ। ਆਹ ਦੇਖੋ ਸੰਦ ਸੰਦੇੜਾ ਇਹਨਾਂ ਦਾ। ਆਹ ਟਰੈਕਟਰਾਂ ਦੇ ਉੱਪਰ ਦੀ ਪਾਣੀ ਸੀਗਾ। ਅਸੀਂ ਸੜਕਾਂ ਦਿਖਾਉਂਦੇ ਹਾਂ। ਆਹ ਦੇਖ ਲਓ, ਰੋਡ ਹੈ ਜੀ, ਸੜਕ। ਆਹ ਦੇਖ ਲਓ, ਇਹ ਰੋਡ ਹੈ, ਸੜਕ। ਆਹ ਦੇਖ ਲਓ ਪਾਣੀ ਕੀਤਾ। ਆਹ ਦੇਖ ਲਓ ਕੋਠੀ, ਆਹ ਦੇਖ ਲਓ ਸੜਕ ਦੇ ਹਾਲਾਤ। ਆਹ ਤੀਗਾ ਜੀ ਉਹ ਰੋਡ ਜਿਹੜਾ, ਤੇ ਉਹ ਵੀ ਰੋਡ ਦੀ ਸਾਈਡ, ਇਹ ਵੀ ਰੋਡ ਸੀ। ਅੱਗੇ ਦੇਖੋ, ਜਿਹੜੇ ਉਰੇ ਲਵੇ ਦੇ ਨਾਲ ਘਰ ਸੀ, ਉਹਨਾਂ ਦੇ ਕੀ ਹਾਲਾਤ ਨੇ, ਦਿਖਾਉਣੇ ਹੈਗੇ। ਦੇਖ ਲਓ ਰੋਡ।
ਅੱਛਾ ਅੱਛਾ ਓਏ।
ਇਹ ਆ ਬਾਹਰਲਾ ਏਰੀਆ ਇੱਥੇ ਜਿੱਥੇ ਬੰਨ੍ਹ ਬੰਦੀ।